ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਅਮਨਜੀਤ ਕੌਰ ਮਾਨ, ਮੈਂ ਬੋਲ ਰਹੀ ਹਾਂ ਜੀ ਮੌੜ ਮੰਡੀ, ਜ਼ਿਲ੍ਹਾ ਬਠਿੰਡਾ ਤੋਂ। ਆਪ ਸਭ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਸੱਚੇ ਪਾਤਸ਼ਾਹ ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਅੱਜ ਆਪਾਂ ਤੁਹਾਡੇ ਲਈ ਬਹੁਤ ਸੋਹਣੀ ਚੀਜ਼ ਲੈ ਕੇ ਆਏ ਹਾਂ, ਜੌਰਜੱਟ ਦੇ ਡਿਜ਼ਾਈਨਰ ਸੂਟਾਂ ਉੱਪਰ ਵਰਕ, ਉਹ ਵੀ ਬਹੁਤ ਸੋਹਣਾ ਵਰਕ, ਹੈਂਡ ਵਰਕ। ਤੇ ਬਾਕੀ ਇਹਦੇ ਵਿੱਚ ਜਿਹੜੇ ਡਿਜ਼ਾਈਨਿੰਗ ਹੈ ਬਹੁਤ ਸੋਹਣੀ ਹੈ, ਨਿਊ ਕਲਰ ਹੈ ਤੇ ਨਿਊ ਡਿਜ਼ਾਈਨਿੰਗ ਹੈ। ਆਪਾਂ ਇਹ ਹਜੇ ਤੱਕ ਕਿਸੇ ਦੇ ਪਾਈ ਨਹੀਂ ਵੇਖੀ ਤੇ ਇਹ ਗਰਲਿਸ਼ ਲੁੱਕ ਸੂਟ ਨੇ ਤੇ ਬਹੁਤ ਸੋਹਣੀ ਚੀਜ਼ ਹੈ ਤੇ ਮੈਨੂੰ ਇੰਨੇ ਪਿਆਰੇ ਲੱਗੇ ਤੇ ਅਸੀਂ ਲਿਆਂਦੇ, ਕਿਉਂਕਿ ਇਹਨਾਂ ਦਾ ਵਰਕ ਵੀ ਬਹੁਤ ਵਧੀਆ, ਸਿੰਪਲ ਸੋਬਰ ਲੁੱਕ ਦਿੰਦੇ ਨੇ।
ਇਸ ਤੋਂ ਪਹਿਲਾਂ ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਲਾਈਕ ਐਂਡ ਸਬਸਕ੍ਰਾਈਬ ਜ਼ਰੂਰ ਕਰਿਓ। ਵੱਧ ਚੜ੍ਹ ਕੇ ਆਪਣੇ ਫੈਮਿਲੀ ਮੈਂਬਰਾਂ ਨਾਲ ਸ਼ੇਅਰ ਕਰੋ, ਫਰੈਂਡਾਂ ਨਾਲ ਸ਼ੇਅਰ ਕਰੋ ਕਿ ਆਪਾਂ ਨੂੰ ਵੱਧ ਤੋਂ ਵੱਧ ਸਪੋਰਟ ਮਿਲੇ।
ਤੇ ਹੋਰ ਮੈਂ
ਤੇ ਅੱਜ ਆਪਾਂ ਜਿਹੜਾ ਤੁਹਾਡੇ ਲਈ ਲੈ ਕੇ ਆਏ ਹਾਂ, ਸਪੈਸ਼ਲ ਸੂਟ ਲੈ ਕੇ ਆਏ ਹਾਂ। ਇਹਦੀ ਐਂ ਸਮਝ ਲਓ ਕਿ ਚੁੰਨੀ ਦੀ ਜ਼ਿਆਦਾ ਮੁੱਲ ਹੈ ਇਹਦਾ।
ਤੇ ਇਹ ਪਿਓਰ ਜੌਰਜੱਟ ਹੈ ਜੀ।
ਦੇਖੋ ਜੀ, ਇਹ ਮਹਿੰਗਾ ਸੂਟ ਆ ਪੂਰਾ ਜੀ।
ਆ ਦੇਖੋ ਜੀ, ਦੇਖੋ ਵਰਕ ਦਿਖਾਇਆ ਇਹਦਾ। ਇਹਦਾ ਗਲੇ ਦਾ ਕੋਈ ਇਸ਼ੂ ਨਹੀਂ ਹੈਗਾ ਜੀ, ਜਿੰਨੀ ਮਰਜ਼ੀ ਲੰਬਾਈ ਰੱਖਿਓ, ਪੂਰਾ 5 ਮੀਟਰ ਦਾ ਆਲ ਓਵਰ ਹੈ। ਨੇੜੇ ਤੋਂ ਜਾ ਕੇ ਵਰਕ ਦਿਖਾ ਚੱਕ ਕੇ।
ਆਹ ਦੇਖੋ ਜੀ, ਆਹ ਵਰਕ ਆ ਜੀ ਪੂਰਾ। ਐ ਸਮਝ ਲਓ ਕਿ ਇੰਨਾ ਵਰਕ ਬਰੀਕੀ ਨਾਲ ਕੀਤਾ ਗਿਆ ਕਿ ਤੁਸੀਂ ਖੁਦ ਹੀ ਦੇਖ ਸਕਦੇ ਹੋ। ਤੇ ਆਹ ਬਾਜ਼ੂ ਵਰਕ ਵੀ ਇਹਦੀ ਜੀ, ਆਹ ਦੇਖ ਲਓ।
ਦੋਨੇ ਬਾਜੂ ਤੇ ਇਦਾਂ ਵਰਕ ਹੋਣਾਗਾ ਇਹਦੇ। ਤੇ
ਠੀਕ ਹੈ ਜੀ। ਨਹੀਂ ਆਪਾਂ ਕਹਿੰਦੇ ਕਿ ਜਿਹੜੀ ਚੁੰਨੀ ਹੁੰਦੀ ਆ ਉਹ 'ਤੇ ਵਰਕ ਵਧੀਆ ਨਹੀਂ ਹੁੰਦਾ। ਦੇਖ ਲਓ ਤੁਸੀਂ, ਵਰਕ ਦੇਖ ਲਓ ਕਿੰਨਾ ਵਧੀਆ।
ਚੁੰਨੀ ਦੇ ਦੋਨੋਂ ਸਾਈਡ ਤੇ ਐਵੇਂ ਵਰਕ ਕੀਤਾ ਹੋਇਆ। ਬਾਕੀ ਅਸੀਂ ਤੁਹਾਨੂੰ ਦਿਖਾਉਣੀ ਆ।
ਆਹ ਦੇਖੋ, ਆਹ ਦੇਖੋ ਵਰਕ, ਜਿਹੜਾ ਵਰਕ ਕੀਤਾ ਜਮਾ ਵੀ ਬਾਹਰ ਨਹੀਂ ਨਿਕਲਦਾ ਚੁੰਨੀ ਚੋਂ, ਪੂਰਾ ਸਮੂਥਲੀ ਕੀਤਾ ਹੋਇਆ।
ਇੰਨੀ ਸੋਹਣੀ ਚੀਜ਼ ਇਹਦੇ ਤੇ ਰੇਟ ਵੀ ਠੀਕ ਨੇ, ਰੇਟ ਠੀਕ ਲੱਗੇ ਕਰਕੇ ਮੈਂ ਲਈ। ਤੇ ਜਿਹੜੀਆਂ ਇਹਦੀਆਂ ਬੇਲਾਂ ਨਾ ਇੰਨੇ ਬਰੀਕੀ ਨਾਲ ਪਾਈਆਂ ਹੋਈਆਂ ਵੀ ਜਾਣੀ ਕਿ ਚੀਜ਼ ਦੇਖਣ ਸਾਰ ਹੀ ਪਸੰਦ ਆ ਗਈ ਤੇ ਅਸੀਂ ਲੈਤੀ। ਤੇ ਹੁਣ ਮੈਂ ਤੁਹਾਨੂੰ ਦਿਖਾਉਣੀ ਹੈ ਇਹਦਾ ਦੁਪੱਟਾ। ਆਹ ਦੇਖੋ ਜੀ, ਇਹਦਾ ਦੁਪੱਟਾ ਪਿਓਰ ਦਾ ਜੀ, 2.5 ਮੀਟਰ ਦਾ ਦੁਪੱਟਾ ਤੇ ਫੋਰ ਸਾਈਡ ਇਹਦੇ ਲੈਸ ਲੱਗੀ ਹੋਈ ਹੈ ਤੇ ਦੋਨੇ ਪਾਸੇ ਇਹਦੇ ਐਵੇਂ ਦਾ ਵਰਕ ਕੀਤਾ ਹੋਇਆ। ਆਹ ਦੇਖੋ,
ਫੁੱਲ ਪਿਓਰ ਦਾ ਜੀ,
ਹਾਂ, ਪੂਰਾ ਪਿਓਰ ਦਾ ਇਹ ਦੁਪੱਟਾ ਹੈ, ਬਾਜੂ
ਓਰੀਜਨਲ ਪਿਓਰ ਆ ਜੀ ਇਹ।
ਇਹ 2.5 ਮੀਟਰ ਦਾ ਖੁੱਲਾ ਡੁੱਲਾ ਪਿਓਰ ਦਾ ਦੁਪੱਟਾ ਹੈ ਜੀ। ਤੇ ਬਾਕੀ ਜਿਹੜਾ ਸੂਟ ਹੈ ਇਹ ਪਿਓਰ ਜੌਰਜੱਟ ਦਾ। ਇਹਦੇ ਐਵੇਂ ਜੇਕਰ ਨੀਚੇ ਤੋਂ ਲੈ ਕੇ ਗਲ ਤੱਕ ਵਰਕ ਕੀਤਾ ਹੋਇਆ ਤੇ ਇਹਦੇ ਬਾਜੂ ਵਰਕ ਹੈ। ਘੱਟੋ ਘੱਟ ਜਿਵੇਂ ਆਪਾਂ ਚੁੰਨੀ ਤੇ ਤੇ ਆਪਾਂ ਸੂਟ ਤੇ ਵਰਕ ਕਰਵਾਈਏ ਦੋਨੇ, ਮੇਰੇ ਹਿਸਾਬ ਨਾਲ ਇਹ 700-800 ਦਾ ਵਰਕ ਹੋਵੇ ਵਿਦ ਚੁੰਨੀ ਤੇ। ਇਹਦੀ ਚੁੰਨੀ ਤੇ ਕੱਪੜਾ ਵਿੱਚ ਲਾ ਕੇ ਤੁਸੀਂ ਇਹਦੀ ਕੀਮਤ ਜਾਣ ਕੇ ਤਾਂ ਕਮਾਲ ਹੀ ਰਹਿ ਜਾਓਗੇ। ਆਹ ਦੇਖੋ ਜੀ, 2.5 ਮੀਟਰ ਦੇ ਟਾਈ ਡਾਈ ਦੇ ਪਿਓਰ ਦੇ ਇਹਨਾਂ ਨਾਲ ਦੁਪੱਟੇ ਹੈ ਤੇ ਪਿਓਰ ਜੌਰਜੱਟ ਹੈ ਵੀਰੇ, ਜੌਰਜੱਟ ਪਿਓਰ ਹੈ।
ਕੂਲੀ ਜੀ ਤੇ ਸੜੀ ਜੌਰਜੱਟ ਨਹੀਂ, ਬਹੁਤ ਸੋਹਣੀ ਜੌਰਜੱਟ ਆ ਤੇ ਇਹਦੇ ਕਢਾਈ ਤੇ ਤੁਸੀਂ ਰੇਟ ਜਾਣ ਕੇ ਨਾ ਖੁਸ਼ ਹੋ ਜਾਓਗੇ ਵੀ ਇੰਨੇ।
ਐ ਸਮਝ ਲਓ ਵੀ ਹੱਥ ਤੇ ਲਾਉਂਗੇ ਨਾ, ਪੂਰੀ ਸਮੂਥਲੀ ਸਮੂਥਲੀ ਫੀਲ ਹੁੰਦੀ ਆ।
ਹਾਂ, ਬਹੁਤ ਸੋਹਣੀ ਜੌਰਜੱਟ ਆ। ਇਹਨੂੰ ਪ੍ਰੈਸ ਕਰਨ ਦੀ ਲੋੜ ਨਹੀਂ ਪੈਂਦੀ। ਜਦੋਂ ਤੁਸੀਂ ਇੱਕ ਵਾਰੀ ਇਹਨੂੰ ਸਮਾ ਕੇ ਪਾ ਲਿਆ, ਪ੍ਰੈਸ ਪ੍ਰੁੱਸ ਕਰਨ ਦੀ ਕੋਈ ਲੋੜ ਨਹੀਂ, ਜਿਵੇਂ ਮਰਜ਼ੀ ਪਾਈ ਫਿਰੋ। ਇੰਨੀ ਸੋਹਣੀ ਜੌਰਜੱਟ ਆ ਇਹ ਤੇ ਐ ਨਹੀਂ ਵੀ ਸੜੀ ਜੀ ਹੋ ਜੂਗੀ, ਐਵੇਂ ਹੀ ਰਹੂ ਇਹਦੀ ਮੜਕ ਮੁੜਕ।
ਇਹਨਾਂ ਸਾਰਿਆਂ ਦੀ ਡਿਜ਼ਾਈਨਿੰਗ ਸੇਮ ਹੈ ਜੀ। ਹੁਣ ਕਲਰ ਦਿਖਾਵਾਂਗੇ। ਹੁਣ ਆਪਾਂ ਤੁਹਾਨੂੰ ਆਹ ਸੂਟ ਦਿਖਾਤੇ ਆਪਾਂ, ਪਹਿਲਾ ਸੂਟ ਦਿਖਾਤਾ ਔਰੇਂਜ ਕਲਰ 'ਚ।
ਆ ਦੇਖੋ ਜੀ, ਮੈਨੂੰ ਤਾਂ
ਹੈਵੀ ਦੁਪੱਟਾ ਹੈ ਨਾ, ਹੈਵੀ ਹੈ ਨਾ ਦੁਪੱਟਾ?
ਹੂੰ ਹੂੰ ਆ ਦੇਖੋ ਜੀ, ਪਿਓਰ ਦਾ ਦੁਪੱਟਾ ਟਾਈ ਐਂਡ ਡਾਈ ਦਾ।
ਹੈਵੀ। ਮੇਨ ਗੱਲ ਕੀ ਹੈ, ਸੂਟ ਜੀ ਵਰਕ ਆਈ, ਮੇਨ ਗੱਲ ਵਰਕ ਜਿਹੜਾ ਇੰਨਾ ਸਫਾਈ ਨਾਲ ਵਰਕ ਕੀਤਾ ਗਿਆ, ਤੁਸੀਂ ਕੋਈ ਵੀ ਚੈਂਪੀਅਨ ਆਪਣੀ ਕਹਿੰਦੇ ਕਿ ਕੋਈ ਮਿਸਟੇਕ ਕੱਢਣੀ, ਉਹ ਨਹੀਂ ਕੱਢ ਸਕਦੇ, ਇੰਨਾ ਬਰੀਕੀ ਦਾ ਕੰਮ ਕੀਤਾ ਹੋਇਆ ਤੇ।
ਮੈਨੂੰ ਤਾਂ ਆਪੇ ਬਹੁਤ ਸੋਹਣੇ ਲੱਗਦੇ, ਪਰ ਕੀ ਕਰੀਏ, ਜੇ ਸਾਰੇ ਸਿਉਂ ਕੇ ਪਾਵਾਂਗੇ ਤਾਂ ਉਹਦੇ ਪੱਲੇ ਕੁਛ ਨਹੀਂ ਪੈਣਾ। ਬਹੁਤ ਸੋਹਣੀ ਚੀਜ਼ ਹੈ, ਇੰਨੀ ਸੋਹਣੀ ਲੁੱਕ ਵਾਲੀ ਚੀਜ਼ ਹੈ।
ਆਈ ਵੀ ਫਸਟ ਟਾਈਮ ਹੀ ਇਹ ਚੀਜ਼ ਆਪਣੇ।
ਇਹ ਸੀ ਆਪਣਾ ਜੀ ਪਹਿਲਾ ਕਲਰ। ਕਲਰ ਸਮਾਰ ਸਮਾਰ ਦੇਖ ਲਿਓ ਹੁਣ ਪਲੀਜ਼।
ਇਹ 'ਚ ਸੱਤ ਕਲਰ ਹੈ ਜੀ, ਸੱਤ ਕਲਰ। ਆਪਦੇ ਧਿਆਨ ਨਾਲ ਦੇਖਿਓ ਕਲਰ। ਪਹਿਲਾ ਔਰੇਂਜ ਕਲਰ ਹੈ ਜੀ।
ਆ ਦੇਖੋ ਜੀ, ਤੁਹਾਡੇ ਰੰਗ ਤਾਂ ਗੋਰੇ ਹੋਣਗੇ, ਬਹੁਤ ਜ਼ਿਆਦਾ ਸੋਹਣੇ ਲੱਗੋਗੇ, ਮੇਰਾ ਰੰਗ ਤਾਂ ਠੀਕ ਠਾਕ ਹੈ। ਆ ਦੇਖੋ, ਆ ਦੇਖੋ ਜੀ, ਨਾਲ ਇਦਾਂ ਦੇ ਦੁਪੱਟੇ ਆ। ਆ ਦੇਖੋ ਟਾਈ,
ਕਦੇ ਵੀ ਕਲਰ ਮੈਟਰ ਨਹੀਂ ਕਰਦਾ, ਬੰਦੇ ਦੀ ਚੁਆਇਸ ਮੈਟਰ ਕਰਦੀ ਹੈ, ਬੰਦੇ ਦੀ ਚੁਆਇਸ ਕੀ ਆ।
ਆ ਦੇਖੋ ਜੀ, ਟਾਈ ਐਂਡ ਡਾਈ ਦੇ ਦੁਪੱਟੇ। ਮੇਰਾ ਸਮਾਰ ਕੇ ਦਿਖਾਉਣ ਦਾ ਮਤਲਬ ਇਹ ਹੁੰਦਾ ਵੀ ਭੈਣਾਂ ਨੂੰ ਤਸੱਲੀ ਹੋ ਜਾਵੇ ਇਹ ਚੀਜ਼ ਕਿਹੋ ਜਿਹੀ ਹੈ, ਠੀਕ ਹੈ।
ਅਗਲਾ
ਮੱਥਾ ਤਾਂ ਬਹੁਤ ਵੱਜਦਾ ਜੀ, ਇਹਨਾਂ ਦੀਆਂ ਤਹਿਾਂ ਮਾਰਨੀਆਂ ਪੈਂਦੀਆਂ, ਸਾਰਾ ਕੁਝ ਕਰਨਾ ਪੈਂਦਾ, ਪਰ ਮੈਨੂੰ ਐ ਲੱਗਦਾ ਵੀ ਬੰਦੇ ਨੂੰ ਜਦੋਂ ਖੋਲ ਕੇ ਜਦ ਚੀਜ਼ ਦਿਖਾਈ ਜਾਵੇ ਨਾ, ਬੰਦੇ ਦੀ ਤਸੱਲੀ ਹੋ ਜਾਂਦੀ ਹੈ। ਇਹ ਸੀ ਆਪਣਾ ਪਹਿਲਾ ਕਲਰ ਹੈ ਜੀ, ਔਰੇਂਜ ਕਲਰ।
ਅਗਲਾ ਲਵੈਂਡਰ ਕਲਰ।
ਅਗਲਾ ਆ ਗਿਆ ਜੀ ਲਵੈਂਡਰ ਕਲਰ, ਜੋ ਕਿ ਆਪਣੀ ਦੁਨੀਆ ਦੇ ਵਿੱਚ ਹੁਣ ਮਸ਼ਹੂਰ ਹੈ। ਕਢਾਈਆਂ ਸੇਮ ਹੈ ਸਾਰਿਆਂ ਦੇ, ਬਾਜੂ ਵਰਕ ਹੈ। ਭਾਵੇਂ ਤੁਸੀਂ ਪੌਂਚਿਆਂ ਤੇ ਲਿਆਇਓ, ਮੇਰੇ ਹਿਸਾਬ ਨਾਲ ਪੌਂਚਿਆਂ ਤੇ ਤਾਂ ਨਹੀਂ ਆਉਣੀਆਂ ਭਾਈ, ਆ ਵੀ ਸਕਦੀ ਹੈ, ਕੁਛ ਕਹਿ ਨਹੀਂ ਸਕਦੇ।
ਇਹ ਚਾਹੇ ਦੇਖ ਲਓ, ਜਦੋਂ ਜਿਹੜੀ ਕਢਾਈ ਕੀਤੀ ਹੋਈ ਹੈ ਨਾ, ਜਿਹਦਾ ਜਿਵੇਂ ਲਵੈਂਡਰ ਕਲਰ ਹੈ ਚ ਕਢਾਈ 'ਚ ਵੀ ਆ ਦੇਖ ਲਓ, ਜਿਹੜਾ ਫੁੱਲ ਹੈ ਚ ਲਵੈਂਡਰ ਕਲਰ ਸੋ ਹੁੰਦਾ, ਮਤਲਬ ਇਹਦੀ ਸ਼ਾਈਨਿੰਗ ਦੁੱਗਣੀ ਕਰਦਾ।
ਦੇਖਿਆ, ਲਵੈਂਡਰ ਕਲਰ ਹੈ ਕਿ ਕਢਾਈ ਕਢਾਈ ਕੀਤੀ ਦੀਪੂ ਲਵੈਂਡਰ ਧਾਗੇ ਨਾਲ। ਕਲਰ ਨਹੀਂ ਹੈਗਾ ਬੇਟੇ, ਲਵੈਂਡਰ ਨਾਲ ਆ ਦੇਖ।
ਹਾਂ, ਤਾਂ ਹੀ ਮੈਂ ਸੋਚਿਆ ਨਾ, ਮੈਂ ਕਿਹਾ ਚਮਕੀ ਕਿਉਂ ਹੁੰਦਾ, ਔਰੇਂਜ ਤਾਂ ਦੂਰੋਂ ਚਮਕੀ ਜਾਂਦਾ ਨਾ।
ਨਾ ਨਾ, ਵਿੱਚ ਵਾਈਟ ਫੁੱਲਾਂ ਦੇ ਲਵੈਂਡਰ ਨਾਲ ਦੇ ਧਾਗੇ ਦੀ ਕਢਾਈ ਕੀਤੀ ਹੈ।
ਮੈਂ ਵੀ ਸੋਚਿਆ ਨਹੀਂ, ਸੋਚਿਆ ਸੀ ਨਾ ਕਿ
ਮੈਂ ਹੁਣ ਤੁਹਾਨੂੰ ਸੂਟ ਨਾ ਤਾਂ ਲਾ ਲਾ ਕੇ ਦਿਖਾਉਣੀ ਆ ਵੀ ਤੁਹਾਨੂੰ ਤਸੱਲੀ ਹੋ ਜੇ, ਠੀਕ ਹੈ। ਤੇ ਕੋਈ ਵੀ ਸੂਟ ਲੈਣਾ, ਸਕਰੀਨਸ਼ਾਟ ਲੈਣਾ ਨਾ ਭੁੱਲਿਆ ਕਰੋ।
ਮਾੜਾ ਮੰਮੀ ਜਲਦੀ ਕਰ ਦਿਓ, ਕੋਈ ਵੀਡੀਓ ਬਾਹਲੀ ਲੈਂਥੀ ਜਾਊਗੀ।
ਜਦੋਂ ਮਾਈਆਂ ਨੇ ਸੂਟ ਦੇਖਣੇ ਹੋਣ ਨਾ ਟੌਰ ਨਾ, ਫਿਰ ਉਹ ਵੀਡੀਓ ਵੂਡੀਓ ਦੀ ਕੋਈ ਪਰਵਾਹ ਨਹੀਂ ਕਰਦੇ। ਉਹਨਾਂ ਨੂੰ ਐ ਹੁੰਦਾ ਵੀ ਅਸੀਂ ਦੇਖੀਏ ਵੀ ਸਾਡੇ ਨਾਲ।
ਇਹ 'ਚ ਜੀ ਆਪਣੇ ਸੱਤ ਕਲਰ ਆ। ਰੇਟ ਕੀ ਸੀ ਮੰਮੀ? ਰੇਟ ਨਹੀਂ ਦੱਸਿਆ ਤੁਸੀਂ।
ਮੈਂ ਰੇਟ ਦੱਸਦੀ ਹਾਂ ਗੁਰੂ। ਆ ਦੇਖੋ, ਇਹ ਵਿੱਚ ਲਵੈਂਡਰ ਧਾਗਾ ਪਾਇਆ ਹੋਇਆ, ਤੂੰ ਕਹਿੰਦਾ ਸੀ ਵਿੱਚ ਦੀ ਦੀਂਦਾ।
ਹਾਂ, ਲਵੈਂਡਰ ਧਾਗਾ ਨਾ। ਆਹ ਦੇਖੋ, ਚੁੰਨੀ ਤੇ ਵੀ ਸਪੈਸ਼ਲ ਵਰਕ ਕੀਤਾ ਹੋਇਆ ਡਬਲ।
ਲਵੈਂਡਰ ਧਾਗਾ ਹੈ।
ਡਬਲ ਧਾਗੇ ਦਾ।
ਆਹ ਦੇਖੋ ਭੈਣੋ, ਦੀਪੂ ਤਾਂ ਕਹੀ ਜਾਂਦਾ ਗਾ ਵੀ ਜਲਦੀ ਕਰੋ, ਮੈਂ ਜਲਦੀ ਨਹੀਂ ਕਰਦੀ, ਤੁਹਾਨੂੰ ਸ਼ੌਂਕ ਨਾਲ ਦਿਖਾਊਂ। ਆਹ ਦੇਖੋ ਕੱਪੜਾ ਸਿੱਖੋ।
ਕਈ
ਆਹ ਦੇਖੋ ਜੀ, ਤੇ ਬਾਜੂ ਵਰਕ ਵੀ ਹੈ, ਤੁਹਾਨੂੰ ਦਿਖ ਰਿਹਾ ਹੋਣਾ। ਦੀਪੂ ਦਿਖਾਤਾ ਤੂੰ ਬਾਜੂ ਵਰਕ?
ਹਾਂਜੀ, ਉਹ ਪਹਿਲਾਂ 'ਚ ਵੀ ਦਿਖਾਤਾ, ਇਹ 'ਚ ਵੀ ਦਿਖਾ ਦਿੰਦੇ ਆ ਜੀ, ਟੈਨਸ਼ਨ ਕਿਉਂ ਲੈਂਦੇ ਹੋ?
ਕੀਮਤ ਜਾਣ ਕੇ ਹੈਰਾਨ ਹੋ ਜਾਓਗੇ, ਸਿਰਫ 950 ਦਾ 2.5 ਮੀਟਰ ਦੀ ਪਿਓਰ ਦੀ ਚੁੰਨੀ ਵਿਦ ਵਰਕ, ਸਾਰੇ ਕਮੀਜ਼ ਤੇ ਵਰਕ ਤੇ ਪਿਓਰ ਜੌਰਜੱਟ ਦਾ।
100% ਪਿਓਰ ਜੌਰਜੱਟ ਹੈ ਜੀ, 100% ਪਿਓਰ ਆਪਣੀ ਚੁੰਨੀ ਆ।
ਆ ਦੇਖੋ ਜੀ, ਪਿਓਰ ਦੀਆਂ ਚੁੰਨੀਆਂ, ਟਾਈ ਡਾਈ, ਕੱਲੀ ਚੁੰਨੀ ਮੈਂ 2.5 ਮੀਟਰ ਦੀ 200 ਵਾਂਗੂ ਦਿੰਨੀ ਆ, 190 ਦੀ, ਤੇ ਆ ਵਰਕ ਹੋਇਆ ਹੋਇਆ।
ਦੁਕਾਨਦਾਰ ਨੇ ਵੀ ਠੋਕ ਕੇ ਗਿਆ, ਕਹਿੰਦਾ ਆਹ ਚੀਜ਼ ਪਹਿਲੀ ਵਾਰ ਆਈ ਆ।
ਮੈਂ ਕਹਿੰਦੀ ਆ ਵਰਕ ਦੇ ਮੁੱਲ 'ਚ ਸੂਟ ਮਿਲ ਰਿਹਾ ਤੁਹਾਨੂੰ, ਜਾਂ ਵਰਕ ਕਰਵਾਉਂਗੇ ਘੱਟੋ ਘੱਟ 700-800 ਦਾ ਵਰਕ ਹੈ ਇਹ, ਕਿਉਂਕਿ ਚੁੰਨੀ ਤੇ ਵੀ ਆ, ਬਾਜੂ ਤੇ ਵੀ ਆ, ਸਾਰੇ ਕਮੀਜ਼ ਤੇ ਵੀ ਆ।
ਤੇ ਜਿਹੜਾ ਤੁਸੀਂ ਵਰਕ ਕਰਾਓਗੇ ਉਹਦੀ ਇੰਨੀ ਨਾਲੇ ਸਫਾਈ ਵੀ ਨਹੀਂ ਹੁੰਦੀ, ਤੇ ਉਹਦੀ ਸਫਾਈ ਦੇਖੋਗੇ ਨਾ ਤੁਸੀਂ ਖੁਦ ਹੀ।
ਕਿਉਂਕਿ ਅਸੀਂ ਕਰਾ ਕੇ ਦਿੰਨੇ ਆ, 300-300 ਤਾਂ ਇਕੱਲੇ ਕਾਟ ਵਰਕ ਦਾ ਮੰਗ ਲੈਂਦੇ, ਅਸੀਂ ਕਾਟ ਵਰਕ ਦੀ ਕਢਾਈ ਕਰਾ ਕੇ ਦਿੰਨੇ ਆ।
ਸਫਾਈ ਦੇਖੋ ਤੁਸੀਂ, ਸਫਾਈ ਦੇਖ ਕੇ ਹੈਰਾਨ ਹੋ ਜਾਓਗੇ। ਆਹ ਦੇਖ ਲਓ, ਨਾਲੇ ਡਬਲ ਉਸ ਆਹ ਕੀਤੀ ਹੋਈ ਆ, ਡਬਲ ਡਬਲ ਧਾਗਾ, ਫਿਰ ਵੀ ਕਿੰਨੀ ਸਫਾਈ ਆ।
ਡਬਲ ਧਾਗੇ ਨਾਲ। ਤੇ ਨਾਲੇ ਇਹ ਸੂਟ ਤੁਹਾਨੂੰ ਸਭ ਤੋਂ ਵਧੀਆ ਮੈਂ ਮੇਨ ਦੱਸਦੀ ਹਾਂ ਇਹਦਾ ਗੁਣ, ਤੁਹਾਨੂੰ ਪ੍ਰੈਸ ਕਰਨ ਦੀ ਲੋੜ ਨਹੀਂ ਪੈਣੀ, ਇਹ ਬਿਲਕੁਲ ਖਰਾਬ ਨਹੀਂ ਹੁੰਦੇ, ਇਹਨਾਂ 'ਚ ਬਲ ਜੇ ਨਹੀਂ ਪੈਂਦੇ ਗੇ।
ਪੈਸਾ ਲਾਓ ਵਕਤ ਬਚਾਓ, ਉਹ ਕੰਮ ਆ।
950 ਰੁਪਈਆ ਇਹ ਸੂਟਾਂ ਦੀ ਕੀਮਤ ਹੈ ਜੀ।
ਇਸ ਤੋਂ ਬਾਅਦ ਆਹ
ਅਗਲਾ ਕਲਰ ਆ ਗਿਆ ਜੀ ਆਹ ਵਾਲਾ ਗ੍ਰੀਨ ਜਿਹਾ, ਕਿਹੜਾ ਕੀ ਕਹਿੰਦੇ ਨੇ ਤੁਸੀਂ ਇਹਨੂੰ, ਪੈਰਟ ਪੂਰਟ ਕੀ ਕਹਿੰਦੇ ਨੇ?
ਪੈਰਟ ਗ੍ਰੀਨ, ਹਾਂ ਪੈਰਟ ਗ੍ਰੀਨ ਆ। ਇਹ 'ਚ ਕਢਾਈ ਕਿੰਨੀ ਘੈਂਟ ਲੱਗਦੀ ਸੀ, ਦੁਪੱਟੇ ਦੀ ਕਢਾਈ ਦੇਖੋ ਕਿੰਨੀ ਘੈਂਟ।
ਹਾਂ, ਟਾਈ ਡਾਈ ਦੁਪੱਟੇ ਆ, ਫੁੱਲ ਪਿਓਰ ਦੇ ਦੁਪੱਟੇ ਆ ਜੀ, ਤੇ ਨਾਲ ਵਰਕ ਹੈ, ਪਿਓਰ ਜੌਰਜੱਟ ਦਾ ਸੂਟ ਹੈ ਜੀ। ਕਿਸੇ ਭੈਣ ਨੇ ਲੈਣਾ ਹੋਵੇ ਆਪਣੇ ਨਾਲ ਸੰਪਰਕ ਕਰੋ,
ਇਹਦੀ ਗ੍ਰੇਸ ਬਾਹਲੀ ਪੈਂਦੀ ਹੈ ਨਾ ਮੰਮੀ ਜੀ।
ਸਕਰੀਨਸ਼ਾਟ ਲਓ। ਕਢਾਈਆਂ ਸਾਰਿਆਂ ਚ ਕੁੱਲ ਮਿਲਾ ਕੇ ਵਾਈਟ ਹੈ, ਬਾਜੂ ਵਰਕ ਹੈ ਜੀ। ਆਹ ਦੇਖੋ ਜੀ, ਖੁੱਲੇ ਡੁੱਲੇ ਟਾਈ ਡਾਈ ਦੇ ਪਿਓਰ ਦੇ ਦੁਪੱਟੇ ਹੈ ਜੀ, ਵਰਕ ਕੀਤਾ ਤੁਹਾਨੂੰ, ਵਰਕ ਦੇ ਮੁੱਲ 'ਚ ਸੂਟ ਮਿਲ ਰਿਹਾ ਜੀ ਤੁਹਾਨੂੰ ਸਿਰਫ 950 ਦਾ, ਪਿਓਰ ਦੀਆਂ ਚੁੰਨੀਆਂ ਨਾਲ ਤੇ ਪਿਓਰ ਦੀ ਜੌਰਜੱਟ ਹੈ। ਕੋਈ ਕਲਰ ਭੈਣੇ ਪਸੰਦ ਆਉਂਦਾ?
ਮੇਰੇ ਹਿਸਾਬ ਨਾਲ ਆਪਣੇ ਨੇੜੇ ਹਜੇ ਤੱਕ ਤਾਂ ਆਇਆ ਵੀ ਨਹੀਂ ਹੋਣਾ ਮਾਰਕੀਟ 'ਚ, ਐਨੇ ਤਾਂ ਆ ਵੀ ਸਕਦਾ ਤੇ ਨਹੀਂ ਵੀ ਆ ਸਕਦਾ।
ਅਸੀਂ ਹਜੇ ਤੱਕ ਇਹ ਸੂਟ ਸੱਚ ਕਹਿਣੇ ਵੀਰੇ ਨਹੀਂ ਪਾਇਆ, ਦੇਖਾ ਕੱਲ ਦਾ ਪਤਾ ਨਹੀਂ, ਕੱਲ ਦਾ ਤਾਂ
ਕੱਲ੍ਹ ਦਾ ਕਿਸੇ ਨੂੰ ਨਹੀਂ ਪਤਾ, ਅੱਜ ਆਪਾਂ ਕਿਸੇ ਦੇ ਪਾਏ ਦੇਖਿਆ ਨਹੀਂ।
ਕਿਉਂਕਿ ਕੱਲ ਦਾ ਤਾਂ ਆਪਾਂ ਨੂੰ ਉਹਦੀ ਜ਼ਿੰਦਗੀ ਦਾ ਨਹੀਂ ਪਤਾ ਵੀ ਹੋਵਾਂਗੇ ਜਾਂ ਨਾ ਹੋਵਾਂਗੇ।
ਆਹ ਦੇਖੋ ਅਗਲਾ ਕਲਰ, ਇਹ
ਆਹ ਦੇਖੋ ਜੀ, ਕਲਰ ਇਹਨਾਂ ਦੇ ਹਟਕੇ ਆ ਸਾਰੇ, ਬਹੁਤ ਸੋਹਣੇ, ਮੈਨੂੰ ਤਾਂ ਇਹਦੀ ਕਢਾਈ ਬਹੁਤ ਸੋਹਣੀ ਲੱਗ ਰਹੀ ਆ ਅੱਜ।
ਕਲਰ ਤਾਂ ਇਹਨਾਂ ਦੇ ਐਂ ਸਮਝ ਲਓ ਕਿ ਤੁਸੀਂ ਸੋਚੀ ਜਾਓਗੇ ਕਿ ਇੰਨੇ ਵਧੀਆ ਕਲਰ, ਉਹ ਵੀ ਜੋਰਜੱਟ 'ਚ।
ਜੌਰਜੱਟ ਹੀ ਬੜੀ ਸੌਫਟ ਹੈ। ਆ ਦੇਖੋ ਜੀ ਦੁਪੱਟੇ ਟਾਈ ਡਾਈ ਦੇ, ਜੇ ਤੁਸੀਂ ਟਾਈ ਡਾਈ ਦਾ ਦੁਪੱਟਾ ਕਰੋਗੇ ਨਾ, ਅਸੀਂ ਪੁੱਛਦੇ ਹੁੰਦੇ, ਸਾਨੂੰ ਕਈਏ ਕਹਿੰਦੇ ਟਾਈ ਡਾਈ ਦਾ ਦੁਪੱਟਾ ਕਰਵਾਓ, ਤੇ ਰੱਬ ਨੂੰ ਜਾਣ ਕੇ ਕਹਿੰਦੇ ਜੀ 200-200 ਰੁਪਇਆ ਮੰਗਦੇ ਆ ਦੁਪੱਟਿਆਂ ਦੀ, ਕੱਲੀ ਡਾਈ ਦਾ, ਆਹ ਦੁਪੱਟਿਆਂ ਦੀ ਦਾ। ਤੇ ਇਹਦੇ ਵਿੱਚ ਤਾਂ ਵਰਕ ਹੈ, ਪਿਓਰ ਦੀ ਚੁੰਨੀ ਹੈ, ਕੱਲੀ ਪਿਓਰ ਦੀ ਚੁੰਨੀ ਆਪਾਂ ਜੇ ਲਾਈਏ 200 ਰੁਪਏ ਦਾ ਡਾਈ ਦਾ ਤੇ 200 ਦੀ ਚੁੰਨੀ, 400 ਤਾਂ ਇਹ ਹੋ ਗਿਆ, ਤੇ 400 ਤੇ ਮੈਨੂੰ ਲੱਗਦਾ 2.5 3।